Hello guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ, Mister and Missus Sibia Couple. Time ਹੋ ਗਿਆ ਸਾਢੇ ਨੌ ਤੇ ਆਪਾਂ ਹੋ ਗਏ ਹਾਂ ਰੈਡੀ ਸਟੱਡੀ ਤੇ ਰਿੱਕੀ ਆ ਰਹੇ ਨੇ। ਆਪਾਂ ਕਿਰਾਂ ਸਾਰਾ ਸਮਾਨ ਚੱਕ ਲਿਆ ਜਿੰਨਾ ਕੁ ਚੱਕਣਾ ਸੀਗਾ। ਮੇਰਾ ਪਰਸ ਹੈਗਾ? ਹਾਂ, ਹੈਗਾ ਵਿੱਚ। ਉਧਰੋਂ ਮੈਨੂੰ ਲੱਗਦਾ ਜੁਝਾਰ ਸਿੰਘ ਨੇ ਖਾ ਪੀ ਲਿਆ, ਦੁੱਧੂ ਪੀ ਲਿਆ। ਦੁੱਧ ਪੀ ਲਿਆ ਮੰਮਾ ਨੇ? ਠੀਕ ਹੈ। ਮੰਮੀ ਕਹਿੰਦੇ ਭਾਈ ਦੁੱਧ ਪੀ ਲਿਆ ਮੁੰਡੇ ਨੇ, ਹੁਣ ਆਦੇ ਨਾਨੇ ਵਾਂਗੂ ਪੈਂਚਰ ਲਾ ਰਿਹਾ ਹੈ।
ਦੇਖੀ ਹਾਕਾਂ ਹਾਕਾਂ ਇੰਨੀਆਂ ਮਾਰਦੀਆਂ ਪਰ ਜਮੇ ਨਹੀਂ ਸੌਂਦਾ।
ਕਿੱਥੇ ਮਾਰੀਆਂ ਸੀ ਹਾਕਾਂ? ਦੱਸੋ, ਹਾਕਾਂ ਮਾਰੀਆਂ ਦਾਦੀ ਨੇ? ਪਹਿਲਾਂ ਇਹ ਦੱਸੋ। ਉਹ ਦਾਦੀ ਦਾਦੀ ਸ਼ਿਕਾਇਤਾਂ ਲਾਉਂਦੀ, ਦਾਦੀ ਕਹਿੰਦੀ ਮੈਂ ਹਾਕਾਂ ਮਾਰੀਆਂ ਸੀ ਪੁੱਤ।
ਲੈ ਪੁੱਤ, ਲੈ ਲੈ।
ਦੱਸੋ ਕਾਹਦੇ ਵਾਸਤੇ ਹਾਕਾਂ ਮਾਰੀਆਂ ਸੀ ਮਾਂ ਤੁਸੀਂ ਇਹਨੂੰ?
ਨਮਾਉਣਾ।
ਚਲੋ ਨਾ ਨਾ ਨਵਾ ਦਾਂਗੇ ਬਸ ਜਾ ਕੇ। ਆ ਟੀ-ਸ਼ਰਟ ਪਾਉਣੀ ਹੈ ਇਹਦੇ ਨਾਲ ਮੰਮੀ, ਇਹਦੇ ਨਾਲ ਟੀ-ਸ਼ਰਟ ਪਾਉਣੀ ਆ।
ਲੈ, ਮੈਂ ਇਹਨੂੰ ਨਮਾਈ ਦਿੰਨੀ ਆ।
ਆ ਦੇਖੋ, ਆਪ ਹੀ ਚੱਕ ਕੇ ਐਡਾ ਸਿਆਣਾ ਬੱਚਾ ਬਣ ਗਿਆ, ਆਪ ਚੱਕ ਕੇ ਦੁੱਧੂ ਪੀ ਲੈਂਦਾ ਇਹ। ਨਵਾਉਣਾ ਕਿ ਤੁਸੀਂ ਐਂ ਕਹਿੰਦੇ ਹੋ? ਨਵਾ ਦਿਓ ਫਿਰ, ਨਵਾ ਦਿਓ।
ਨਮਾ ਦਿੰਨੀ। ਲੈ ਕੱਪੜੇ ਦੇ ਮੈਨੂੰ ਇਹਦੇ।
ਫੋਨ ਨੂੰ ਬੰਦ ਕਰਕੇ ਜੀ ਗੱਡੀ ਕੱਢ ਲਿਆਓ ਜੀ, ਰਿਕੁਐਸਟ ਹੈ ਜੀ ਆਪਕੋ ਜੀ, ਬੇਨਤੀ ਹੈ ਜੀ ਸਾਡੀ ਜੀ।
ਬੇਨਤੀ ਮੰਨ ਲਈ ਜੀ।
ਹਾਂ ਜਾਓ ਜੀ।
ਹਾਂਜੀ।
ਬਈ ਮੇਰੀ ਜਮੀ ਗੱਲ ਨਹੀਂ ਸੁਣਦੇ ਰਣਵਿੰਦਰ ਸਿੰਘ।
ਜੀ ਜੀ ਕਹਿ ਕੇ ਉੱਚੀ ਬੋਲਣ ਦਾ ਢੰਗ ਵਧੀਆ।
ਹਾਂ ਜਾਓ ਫਿਰ ਕੱਢ ਕੇ ਲਿਆਓ। ਜੁਝਾਰ ਸਿੰਘ ਜੀ ਨਹਾ ਰਹੇ ਨੇ ਜੀ, ਰੌਲਾ ਪਾਈ ਜਾਂਦਾ ਪੂਰਾ ਦੇਖੋ। ਇਹ ਓਏ ਯਾਰ ਸਵੇਰੇ ਸਵੇਰੇ ਰੋਟੀ ਨਹੀਂ ਨਾ ਖਾਂਦਾ, ਫਿਰ ਇਹਨੂੰ ਅਸੀਂ ਨਾ ਬੁਟੀਕ ਤੇ ਜਾ ਕੇ ਖਵਾਉਣੇ ਹੁੰਦੇ ਆ ਰੋਟੀ ਗਾਇਜ਼। ਤਾਂ ਇਹਦੀ ਦਹੀਂ ਤੇ ਪਰੌਂਠੀ ਆਪਾਂ ਪੈਕ ਕਰ ਲੈਂਦੇ ਹੁੰਦੇ ਆ ਨਾਲ ਲਿਜਾਣ ਵਾਸਤੇ। ਚੱਕੋ ਜੀ, ਆਹ ਹੋ ਗਿਆ ਜੁਝਾਰ ਦਾ ਸਮਾਨ ਰੈਡੀ। ਅੱਜ ਆਪਾਂ ਜੁਝਾਰ ਦੇ ਕੱਪੜੇ ਪਾਉਣੇ ਨੇ black T-shirt and white shirt. ਆਹ ਕੱਪੜੇ ਪਾਵਾਂਗੇ ਅੱਜ ਆਪਾਂ ਜੁਝਾਰ ਦੇ ਆਪਣੇ ਦੇ। ਕੱਪੜਿਆਂ ਤੋਂ ਜ਼ਿਆਦਾ ਮੈਂ ਜੁਝਾਰ ਦੇ ਸੈਂਡਲ ਤਾਂ ਉੱਪਰ ਹੀ ਰੱਖੇ ਸੀ, ਨਾਲੇ ਤੌਲੀਆ। ਮੰਮੀ ਮੈਨੂੰ ਗਾਲਾਂ ਦੂ, ਮੈਂ ਸੈਂਡਲ ਤੇ ਤੌਲੀਆ ਚੱਕ ਲਿਆ ਮੈਂ ਪਹਿਲਾਂ ਜਾ ਕੇ। ਉੱਪਰ ਜਾਂਦੇ। ਲਓ ਬਈ ਜੁਝਾਰ ਸਿੰਘ ਹੋ ਰਹੇ ਨੇ ਰੈਡੀ ਸਟੈਡੀ। ਮੈਂ ਕਢਵਾ ਕੇ ਆਉਣੀ ਆ ਰਿੱਕੀ ਨਾਲ ਗੱਡੀ। ਲਓ ਬਈ ਆਪਾਂ ਜਾਂਦੇ ਆ ਉਧਰ ਬਾਹਰਲੇ ਘਰੇ ਰਿੱਕੀ ਨਾਲ ਗੱਡੀ ਕਢਾਉਣ। ਕਹਿੰਦੇ ਮਨਪ੍ਰੀਤ ਕਹਿ ਤਾਂ ਦਿੱਤਾ ਗੱਡੀ ਕੱਢਣ ਨੂੰ, ਗੱਡੀ ਕਢਾ ਕੇ ਵੀ ਜਾ, ਕਿਉਂਕਿ ਉੱਥੇ ਦੋ ਬੰਦਿਆਂ ਦਾ ਹੋਣਾ ਜ਼ਰੂਰੀ ਆ, ਇਕੱਲੇ ਬੰਦੇ ਤੋਂ ਗੱਡੀ ਨਹੀਂ ਨਿਕਲਦੀ। ਜਾਂ ਉਹ ਗੇਟ ਖੋਲੂ ਜਾਂ ਉਹ ਗੱਡੀ ਚਲਾਊ। ਪੁਆਇੰਟ ਹੈ ਵੀ ਮੇਰੀ ਗਲਤੀ ਅੱਜ ਮਾਫੀ ਮੰਗਦੀ ਆ ਮੈਂ। ਦੇਖਿਓ ਕਿਵੇਂ ਕਰਨਗੇ ਫਿਰ ਬਾਅਦ ਚੋਂ ਮੈਂ ਜਦੋਂ ਕਹੂੰ ਵੀ ਸੌਰੀ ਸੌਰੀ ਰਿੱਕੀ, ਗਲਤੀ ਆ ਮੇਰੀ, ਮੈਨੂੰ ਨਾਲ ਆਉਣਾ ਚਾਹੀਦਾ ਸੀ।
ਹਾਂ, ਕਢਾ ਤਾ ਯਾਰ, ਉੱਥੇ ਬਹਿ ਗਈ, ਮੈਂ ਫਿਰ ਧੱਕੀ ਨੇ ਗੇਟ ਖੋਲੂਗੀ ਜਾ ਕੇ।
ਖੋਲਦੇ ਆ ਭਾਈ, ਖੋਲਦੇ ਆ। ਹੁਣ ਇਹ ਗੇਟ ਆਪਾਂ ਇਹ ਅਸੀਂ ਸਪੈਸ਼ਲ ਇਹ ਜਗ੍ਹਾ ਨਾ ਗੱਡੀਆਂ ਵਾਸਤੇ ਬਣਾਈ ਹੈ। ਆਪਣੇ ਦੋ ਗੱਡੀਆਂ ਨੇ, ਇੱਕ ਉੱਧਰ ਖੜ ਜਾਂਦੀ ਆ, ਫਿਰ ਇੱਕ ਇੱਧਰ ਖੜ ਜਾਂਦੀ। ਇਹ ਚੱਕੋ, ਲੋ ਬਈ, ਆਜੋ ਜੀ, ਚਲੋ ਮਾਲਕੋ। ਸਤਿ ਸ੍ਰੀ ਅਕਾਲ ਜੀ, ਸਦਾ ਖੁਸ਼ ਰਹੋ। ਇੱਥੇ ਪੰਘਾੜ ਜਾਂਦਾ। ਹੁਣ ਇੱਥੇ ਜਿਹੜਾ ਗੇਟ ਆ, ਅਸੀਂ ਇਹ ਸਾਨੂੰ ਐ ਕੁੰਡੀਆਂ ਪਾ ਕੇ ਵਿੱਚ ਇਹ ਇੱਧਰ ਪਾ ਲਿਆ, ਆਹ ਚੱਕ ਕੇ ਲਾਉਣਾ ਪੈਂਦਾ। ਓਏ ਆਪ ਹੀ ਰੁੜ ਪਿਆ ਤਾਂ ਇਹ ਇਧਰੋਂ ਐ ਕਰਕੇ ਐ ਐ ਲਾਉਣਾ ਪੈਂਦਾ ਬਸ। ਆ ਗੇਟ ਸਾਨੂੰ ਐ ਲਾਉਣਾ ਪੈਂਦਾ। ਆ ਜਾਓ ਹੁਣ, ਫੋਨ ਦੇਖਣ ਲੱਗ ਗਏ। ਲੋ ਬਈ, ਹੱਥ ਹੋ ਗਏ ਕਾਲੇ ਆਪਣੇ ਕਾਲਸ ਨਾਲ, ਗੇਟ ਤੇ ਕਾਲਸ ਸੀ। ਅੱਜ ਆਪਾਂ ਪਾਇਆ ਲੋਅਰ ਸੂਟ ਬਾਈ, ਨਾਲ ਪਾ ਲਿਆ ਆਪਾਂ ਵਾਈਟ ਕਲਰ ਦਾ ਟੌਪ, ਕਿਉਂਕਿ ਅੱਜ ਪ੍ਰੋਗਰਾਮ ਜਿਹੜਾ ਬਣਨ ਜਾ ਰਿਹਾ, ਸ਼ਾਇਦ ਮੂਵੀ ਦੇਖਣ ਲੱਗ ਵਗ ਜਾਈਏ। ਅੱਜ ਅਠਾਰਾਂ ਜੁਲਾਈ ਹੈ ਤੇ ਸਰਵਾਲਾ ਜੀ ਰਿਲੀਜ਼ ਹੋ ਗਈ ਤੇ ਸਾਡੇ ਇਲਾਕੇ ਦਾ ਮੁੰਡਾ ਗਾ ਭਾਈ ਤੂਤਾ ਬਾਈ, ਠੀਕ ਹੈ, ਉਹਨੇ ਵੀ ਰੋਲ ਅਦਾ ਕੀਤਾ ਫਿਲਮ 'ਚ, ਤਾਂ ਅੱਜ ਆਪਾਂ ਦੇਖ ਕੇ ਆਵਾਂਗੇ ਸਾਰੇ ਜਣੇ। ਗਿੱਪੀ ਦੀ, ਐਮੀ ਵਿਰਕ, ਸਰਗੁਣ ਤੇ ਨਿਮਰਤ ਮੈਮ, ਸਾਰੇ ਜਾਣੇ, ਠੀਕ ਹੈ। ਅੱਜ ਸਰਵਾਲਾ ਜੀ ਰਿਲੀਜ਼ ਹੋ ਗਈ, ਅੱਜ ਵੀ ਅਠਾਰਾਂ ਜੁਲਾਈ ਆ। ਅੱਜ ਸਰਵਾਲਾ ਜੀ ਮੂਵੀ ਹੈ ਜਿਹੜੀ ਉਹ ਰਿਲੀਜ਼ ਹੋ ਗਈ। ਸਰਵਾਲਾ ਜੀ ਮੂਵੀ ਦੇਖ ਕੇ ਆਵਾਂਗੇ ਅੱਜ,
ਬੂਆ ਸੈੱਟ ਆ ਸਾਰਾ ਕੁਛ।
ਜਦੋਂ ਸੌਂ ਗਿਆ ਜੁਝਾਰ ਉਦੋਂ। ਲਓ ਬਈ, ਜੁਝਾਰ ਦੀ ਲੁੱਕ ਚੈੱਕ ਕਰ ਲਓ ਬਈ। ਜੁਝਾਰ ਤਾਂ ਲੜ ਰਿਹਾਗਾ। ਆਏ ਹਾਏ ਆਏ ਹਾਏ ਆਏ ਹਾਏ ਆਏ, ਆਹ ਦੇਖ ਮੰਮਾ ਦੇ ਕੀ ਹੋ ਗਿਆ, ਮੰਮਾ ਦੇ ਕੀ ਹੋ ਗਿਆ, ਕੀ ਹੋ ਗਿਆ, ਆ ਕੀ ਹੋ ਗਿਆ ਮੰਮਾ ਦੇ? ਸਰਦਾਰ ਜੀ ਲੱਸੀ ਪੀਓਗੇ? ਲੱਸੀ ਸਰਦਾਰ ਜੀ, ਲੱਸੀ ਪੀਓਗੇ? ਕੀ ਬਣਾਵਾਂ ਸਰਦਾਰ ਜੀ? ਕਰੇਲੇ ਬਣਾ ਲਾ ਕਰੇਲੇ। ਅੱਜ ਅਸੀਂ ਮੂਵੀ ਦੇਖਣ ਜਾਣੀ ਆ। ਸਰਵਾਲਾ ਜੀ ਆ ਗਈ, ਅੱਜ ਹੀ ਰਿਲੀਜ਼ ਹੋਈ ਆ ਤੇ ਅੱਜ ਹੀ ਪਹਿਲਾ ਸ਼ੋਅ ਸੀਗਾ ਦਸ ਵਜੇ ਦਾ, ਦੂਸਰਾ ਸ਼ੋਅ ਸਾਢੇ ਗਿਆਰਾਂ ਵਜੇ ਦਾ, ਪਰ ਮੈਨੂੰ ਨਹੀਂ ਲੱਗਦਾ ਅਸੀਂ ਟਾਈਮ ਤੇ ਪਹੁੰਚ ਜਾਂਗੇ। ਕਿੰਨਾ ਟਾਈਮ ਹੋ ਗਿਆ ਭਲਾ? ਸਾਢੇ ਦਸ ਹੋਇਆ, ਘੰਟਾ ਪਿਆ, ਵਗ ਜਾਂਗੇ, ਮਤਲਬ ਦੇਖ ਲਾਂਗੇ। ਟਿਕਟਾਂ ਕਰਾ ਲੈਣੀਆਂ ਨੇ ਬੁੱਕ। ਤੇ ਅੱਜ ਆਪਾਂ ਅੱਜ ਪਹਿਲੀ ਵਾਰ ਇਹ ਹੋਇਆ ਵੀ ਜਿੱਦਣ ਮੂਵੀ ਰਿਲੀਜ਼ ਹੋਈ ਆ ਉਦਣ ਹੀ ਆਪਾਂ ਮੂਵੀ ਦੇਖਣ ਜਾ ਰਹੇ ਹਾਂ, ਕਿਉਂਕਿ ਇਹਦੇ ਵਿੱਚ ਸਾਡੇ ਇਲਾਕੇ ਦਾ ਮੁੰਡਾ ਵੀ, ਆਪਣੇ ਇਲਾਕੇ ਦਾ ਹੀ ਹੈ ਨਾ ਤੂਤਾ ਬਾਈ, ਠੀਕ ਹੈ। ਬਾਕੀ ਸਰ ਐਮੀ ਵਿਰਕ, ਗਿੱਪੀ ਗਰੇਵਾਲ ਸਰ ਤੇ ਮੈਮ ਨਿਮਰਤ ਖਹਿਰਾ ਤੇ ਸਰਗੁਣ ਮੈਮ, ਇਹਨਾਂ ਦੀ ਤਾਂ ਬਈ ਐਕਟਿੰਗ ਆਪਾਂ ਦੇਖਦੇ ਹਾਂ ਬਾ ਕਮਾਲ ਆ, ਹਨਾ। ਤੇ ਤੂਤੇ ਬਾਈ ਦੀ ਐਕਟਿੰਗ ਆਪਾਂ ਉਹ 'ਚ ਵੀ ਦੇਖੀ ਸੀ ਰਿੱਕੀ, ਅਹ ਕਿਹੜੀ ਮੂਵੀ ਆਈ ਸੀ ਦਲਜੀਤ ਦੀ, Jatt and Juliet. Jatt and Juliet ਦੇ ਵਿੱਚ ਵੀ ਬਹੁਤ ਸੋਹਣਾ ਕਿਰਦਾਰ ਸੀਗਾ, ਵਧੀਆ ਰੋਲ ਸੀਗਾ। ਤੇ ਹੁਣ ਇੱਥੇ ਦੇਖਦੇ ਹਾਂ, ਇੱਥੇ ਫੁੱਫੜ ਦਾ ਰੋਲ ਆ। ਜੁੜੇ ਰਹੋ ਮੇਰੇ ਬਲੌਗ ਦੇ ਨਾਲ ਤੇ ਤੁਹਾਨੂੰ ਅੱਜ ਦੇਵਾਂਗੇ ਰਿਵਿਊ ਪੂਰੇ ਘੈਂਟ, ਠੀਕ ਹੈ। ਪਹਿਲਾ ਸ਼ੋਅ ਹੀ ਆ, ਆਪਾਂ ਪਹਿਲੇ ਦਿਨ ਹੀ ਦੇਖ ਕੇ ਆਵਾਂਗੇ ਤਾਂ ਜੋ ਤੁਹਾਡੇ ਪੈਸੇ ਵੇਸਟ ਨਾ ਹੋਣ, ਹਨਾ ਰਿੱਕੀ? ਨਾ ਪਿਓ ਪੁੱਤ ਹਾਂ ਬੈਠ ਗਏ ਜਾ ਕੇ, ਸਮਾਨ ਕੌਣ ਚੁੱਕੂ?
ਇਹਨਾਂ ਫੋਨ 'ਚ ਪੈਸੇ ਕਹਿ ਕੇ ਗਏ ਸੀ, ਮੈਂ ਭੁੱਲ ਗਈ।
ਪਾ ਦੇਣਾ, ਪਾ ਦਿੰਨੇ ਆ ਭਾਈ।
ਲੈ ਮੇਰੀ ਕੀ ਪਾ ਦੇ ਪੁੱਤ।
ਉਹ ਦੇਖੀ ਓਏ, ਦਾਦੀ ਨੂੰ ਬੁਲਾ ਦੇ ਪੁੱਤ, ਦਾਦੀ ਨੂੰ ਬੁਲਾ ਲੈ।
ਇੱਧਰ ਦੀ ਆਉਣੀ ਮੈਂ।
ਉਹ ਦਾਦੀ ਇੱਧਰ ਆਉਂਦੀ ਆ, ਦਾਦੀ ਹਾਏ ਕਰੂਗੀ ਇਹਨੂੰ ਜੁਝਾਰ ਨੂੰ। ਰਿੱਕੀ ਦੇਖਿਓ ਹੁਣ ਕਿਵੇਂ ਕਰੂਗਾ, ਡੇਲੀ ਇਹਦਾ ਆਹੀ ਕੰਮ ਹੁੰਦਾ।
ਦਾਦੀ ਐ ਕਹਿ ਦੇ ਪੁੱਤ, ਐ ਕਹਿ ਦੇ।
ਆਦੀ ਮੰਮੀ ਦੇ ਕਾਲਜੇ ਠੰਡ ਪੈ ਜੂ ਜਿੱਦੇ ਇਹਨੇ ਦਾਦੀ ਕਹਤਾ।
ਮੈਂ।
ਮੈਂ ਕਹਿੰਦਾ ਅ, ਖੜ ਜਾ, ਤੁਸੀਂ ਨਹੀਂ ਚਲਾਉਣਾ ਪੁੱਤ, ਚਲੋ ਚੱਲੀਏ ਆਪਾਂ।
ਆ ਦੇਖੀ ਕਿਹੜੇ ਚ ਪਾਉਣੇ ਡੈਡੀ।
ਲਓ ਬਈ ਮਿੱਤਰੋ, ਡੈਡੀ ਦੇ ਫੋਨ ਦੇ ਵਿੱਚ ਪੈਸੇ ਪਾ ਕੇ ਤੇ ਹੁਣ ਸੰਗਤਾਂ ਚੱਲੀਆਂ ਨੇ ਬੁਟੀਕ ਵੱਲ ਨੂੰ, ਦੁੱਧ ਦੀ ਕੇਨੀ ਰੱਖ ਕੇ ਜਾ ਕੇ ਪੀਵਾਂਗੇ ਚਾਹ। ਚਲੋ ਜੀ, ਲਾ ਕੇ ਗਾਣਾ ਵਜਾਓ ਗੱਡੀ 'ਚ ਤੇ ਚੱਲੀਏ।
ਰਾਤ ਨਾ ਸਾਡੇ ਯਾਰ ਬਹੁਤ ਹੀ ਬਹੁਤ ਹੀ ਮਾੜਾ ਐਕਸੀਡੈਂਟ ਹੋਇਆ। ਪ੍ਰਵਾਸੀ ਦੋ ਜਾਣੇ ਸੀ ਨਾਲ, ਉਹਨਾਂ ਦਾ ਜਵਾਕ ਸੀਗਾ ਤੇ ਆ ਇੱਕ ਸੀਗਾ ਕੈਂਟਰ ਭਰਿਆ ਹੋਇਆ ਬੱਕਰੀਆਂ ਦਾ।
ਅੱਛਾ,
ਉਹਦੇ ਹਾਂ, ਉਹਦੇ ਮੂਹਰੇ ਆ ਗਈ, ਇਹਦੇ ਮੂਹਰੇ ਆ ਗਈ ਕੋਈ ਗੱਡੀ ਗੁੱਡੀ, ਆਹੋ ਆ ਗਿਆ ਇਹਦੇ ਮੂਹਰੇ, ਕੀ ਕਹਿੰਦੇ ਹੁੰਦੇ ਆਪਣਾ ਹਾਂ, ਕੋਈ ਪਸ਼ੂ।
ਆਓ ਵਾਲਾ। ਅੱਛਾ,
ਉਹਨੇ ਇਹ ਤੋਂ ਬਚਾਅ ਕਰਦੇ ਨੇ ਪ੍ਰਵਾਸੀਆਂ ਦੇ ਵਿਚਾਰਿਆਂ ਤੇ ਚਾੜਤੀ। ਸੌ ਲੱਗੇ ਯਾਰ, ਉਹ ਕੱਲਾ ਜਵਾਕ ਬੈਠਾ ਨਾ ਵਿਚਾਰਾ ਰੋਈ ਜਾਂਦਾ ਸੀ।
ਕਿ ਕਾਤੇ ਸੀਗੇ ਰਿੱਕੀ ਉਹ?
ਇੰਨਾ ਫੀਲ ਹੋਇਆ ਨਾ ਮੈਨੂੰ ਬਾਬਾ, ਮੈਨੂੰ ਹੋਰ ਯਾਰ ਮੈਨੂੰ ਐ ਲੱਗੇ ਯਾਰ ਵੀ ਯਾਰ
ਤੁਸੀਂ ਹੈਗੇ ਸੀ ਇੱਥੇ? ਤੇ ਨਹੀਂ, ਉਹਦੇ ਮੰਮੀ ਡੈਡੀ ਸੀਗੇ ਨਾਲ?
ਉਹ ਪਸ਼ੂ ਸੀ ਮੂਹਰੇ, ਉਹ ਨਹੀਂ ਪਿਆ ਜਿਹੜਾ, ਹਾਂ ਉਹਦੇ ਵਿੱਚ ਵੀ ਫੇਟ ਵੱਜੀ।
ਹਾਂ, ਉਹ ਵੀ ਮਰ ਗਿਆ। ਨਹੀਂ, ਮੈਨੂੰ ਐ ਦੱਸੋ ਰਿੱਕੀ,
ਸ਼ਾਇਦ ਉਹਦੇ ਮੰਮੀ ਡੈਡੀ ਸੀ ਨਾਲ।
ਤੇ ਉਹ ਉਹ ਮਰ ਕੇ ਰਿੱਕੀ?
ਸੌ ਲੱਗੇ ਮੈਂ ਬਾਹਲਾ, ਮੈਨੂੰ ਤਾਂ ਐ ਮੈਨੂੰ ਜੀ ਨਹੀਂ ਲੱਗਿਆ ਮੇਰਾ ਵੀ ਯਾਰ ਜਵਾਕ ਨੂੰ ਤਾਂ ਜੇ ਕੁਛ ਪਤਾ ਵੀ ਨਹੀਂ ਹੋਣਾ।
ਹਾਏ,
ਉਹ ਤਾਂ ਘਬਰਾਇਆ ਜਿਹਾ ਬੈਠਾ ਸੀ ਜਵਾਕ, ਬਾਵਾ ਸੀਗਾ, ਹੋਊਗਾ ਸੱਤ ਅੱਠ ਛੇ ਸੱਤ ਸਾਲਾਂ ਦਾ, ਘਬਰਾਇਆ ਜਿਹਾ ਬੈਠਾ ਸੀ, ਅੱਠ ਸਾਲਾਂ ਦਾ ਹੋਊ ਵੀ, ਉਹਨੂੰ ਕੁਛ ਪਤਾ ਨਹੀਂ ਲੱਗ ਰਿਹਾ ਸੀ ਵੀ ਕੀ ਹੋ ਗਿਆ।
ਕਿੱਡਾ ਕੁ ਸੀਗਾ?
ਪਾਣੀ ਪੂਣੀ ਜਿਹਾ ਪਈ ਜਾਂਦੇ ਸੀ ਉਹਨੂੰ, ਉਹ ਤਿੰਨਾਂ ਤੇ ਚੜ ਗਿਆ ਨਾ, ਤੁਰੇ ਜਾਂਦੇ ਸੀ ਯਾਰ। ਤਾਂ ਅਸੀਂ ਤਾਂ ਕਹਿੰਦੇ ਯਾਰ ਜਦੋਂ ਲਾਈਟਾਂ ਪਈ ਯਾਰ, ਗਲਤੀ ਗੱਡੀ ਵਾਲੇ ਦੀ ਵੀ ਜਦੋਂ ਪਸ਼ੂ ਜੀ ਮਾਰਦਾ, ਪਰ ਉਹਨੇ ਜਦੋਂ ਪਸ਼ੂ ਦੇਖਿਆ ਇੱਧਰੋਂ ਹਨਾ, ਉਹਨੇ ਗੱਡੀ ਐ ਮੋੜਤੀ। ਉਹ ਤੋਂ ਬਾਅਦ ਚ ਹੀ ਪਤਾ ਲੱਗਿਆ ਹੋਊ ਵੀ ਇੱਧਰ ਕੋਈ ਤੁਰੇ ਵੀ ਜਾਂਦੇ ਆ। ਦੇਖ ਲਾ ਮੌਤ ਜਿਹਦੀ ਕਿੱਥੇ ਆਉਣੀ ਹੈ ਨਾ ਮੈਂ ਵੀ ਯਾਰ।
ਵਾਹਿਗੁਰੂ।
ਮੈਂ ਤਾਂ ਤਾਂ ਹੀ ਕਹਿਣਾ ਹੁੰਦਾ ਵੀ ਸੜਕ ਤੇ ਜਿਹੜੇ ਮੋਟਰਸਾਈਕਲ ਤੇ ਜਾਂਦੇ ਨੇ, ਜਿਵੇਂ ਵੀ ਜਾਂਦੇ ਆ, ਸਿੰਗਲ ਰੋਡ ਨੇ ਜਿਹਦੇ ਮੂਹਰੋਂ ਲਾਈਟਾਂ ਪੈਂਦੀਆਂ ਨੇ, ਉਹ ਜਿਹੜੀਆਂ ਹੁੰਦੀਆਂ ਨੇ ਆਪਣੀ ਪ- ਸ਼ਰਟਾਂ ਦੇ ਉੱਪਰ ਦੀ ਪਾਉਣ ਵਾਲੀਆਂ, ਉਹ ਬੱਦਰੀਆਂ ਜਿਹੀਆਂ ਚਮਕਦੀਆਂ ਹੁੰਦੀਆਂ ਜਿਹੜੀਆਂ, ਉਹ ਬਾਹਲੀਆਂ ਲਾਜ਼ਮੀ ਆ, ਪਾਉਣੀਆਂ ਚਾਹੀਦੀਆਂ ਨੇ।
ਯਾਰ ਮੈਂ ਮੈਂ ਨਾ ਮੈਂ ਹਾਂ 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 ਹਾਂ।
ਕਿਉਂ ਜੋ ਮੂਹਰੋਂ ਲਾਈਟਾਂ ਪਈਆਂ ਯਾਰ, ਕਿਸੇ ਨੂੰ ਡਾਊਨ ਨਹੀਂ ਕਰਦੇ ਇੱਕ ਤਾਂ ਲੋਕ ਲਾਈਟਾਂ।
ਅਰੇ ਨਹੀਂ, ਉਹ ਮੋਟਰਸਾਈਕਲ ਤੇ ਸੀ ਉਹ?
ਕੌਣ ਤੁਰੇ ਜਾਂਦੇ ਸੀ ਤਾਂ ਇੱਥੇ ਫੈਕਟਰੀ ਫੂਕਟਰੀ ਕੰਮ ਕਰਦੇ ਹੋਣਗੇ ਯਾਰ।
ਅੱਛਾ, ਤੁਰੇ ਜਾਂਦੇ ਸੀਗੇ, ਨਾਲ ਜਵਾਕ ਸੀਗਾ।
ਹੋਰ ਹੁਣ ਕੋਈ ਉਹ ਜੋ ਬਗਲੀ ਬੁਗਲੀਆਂ ਪਾਈਆਂ ਹੁੰਦੀਆਂ ਨੇ ਨਾ, ਕਈ ਵਾਰੀ ਚਮਕ ਜਾਂਦੀ ਹੈ, ਪਤਾ ਲੱਗ ਜਾਂਦਾ। ਉਹ ਗਲਤੀ ਕੈਂਟਰ ਵਾਲੇ ਦੀ ਵੀ ਨਹੀਂ, ਇੱਕ ਲੱਖ ਕੋਈ ਜਾਨਵਰ ਮੂਹਰੇ ਆ ਗਿਆ, ਉਹਨੇ ਪੱਟਤੀ।
ਕਿੱਡੀ ਰਿੱਕੀ, ਤੂੰ ਐਂ ਦੇਖੋ ਜਵਾਕ ਓਏ।
ਹੋਰ ਯਾਰ
ਪਤਾ ਕੀ ਹੈ, ਜਦੋਂ ਦਾ ਮੇਰੇ ਜੁਝਾਰ ਹੋਇਆ ਨਾ, ਮੈਂ ਬੜਾ ਮੌਤ ਤੋਂ ਡਰਦੀ ਆ। ਪਤਾ ਨਹੀਂ ਕੀ ਆ ਮੈਨੂੰ, ਮਤਲਬ ਕਿ
ਇੱਕ ਲੋਕ ਐ ਨਾ ਵੀ ਜਿਵੇਂ ਸਿੰਗਲ ਚੱਲੇ ਤਾਂ ਡਬਲ ਰੋਡ ਆ, ਪਸ਼ੂ ਆ ਗਿਆ ਮੂਹਰੇ, ਕਈ ਵਾਰ ਸਿੰਗਲ ਰੋਡ ਤੇ ਕੋਈ ਲਾਈਟਾਂ ਵੀ ਨਹੀਂ ਥੱਲੇ ਕਰਦੇ, ਫਿਰ ਇੱਧਰਲੇ ਇਧਰੋਂ
ਹੂੰ ਕਰਦੇ ਨਹੀਂ ਬਈ ਲੋਕ, ਅਸੀਂ ਬਹੁਤ ਵਾਰੀ ਦੇਖਿਆ। ਹਾਂ,
ਇਧਰੋਂ ਬਲਾਈਂਡ ਹੋ ਜਾਂਦਾ ਬੰਦਾ ਜਮਾ, ਕੌਣ ਨਹੀਂ ਦੀਦਾ ਇੱਕ ਪਾਸੇ।
ਉਹ ਤਾਂ ਹੈਗਾ ਹੀ ਆ। ਤੁਸੀਂ ਵੀ ਜਮਾ ਹੌਲੀ ਕਰ ਲੈਂਦੇ ਹੁੰਦੇ ਹੋ ਗੱਡੀ ਵੀ ਯਾਰ, ਸਾਹਮਣੇ ਵਾਲੇ ਨੇ ਲਾਈਟਾਂ ਮਾਰੀਆਂ।
ਤਾਂ ਇਹ ਬਗਲੀਆਂ ਹੀ ਪਾਉਣੀਆਂ ਬਾਹਲੀਆਂ ਜ਼ਰੂਰੀ ਆ ਯਾਰ, ਜੇ ਕੋਈ ਕੰਮ ਤੇ ਜਾਂਦਾ ਰਾਤ ਨੂੰ ਹਨੇਰੇ ਨੂਰੇ ਹਨਾ, ਜਿਵੇਂ ਹੁਣ ਕਾਵੜ ਜਾਊਗੀ, ਕਾਵੜ ਵਾਲੇ ਉਹ ਸਾਰਿਆਂ ਦੇ ਪਾਈਆਂ ਹੁੰਦੀਆਂ, ਉਹਦੇ ਨਾਲ ਉਹ ਚਮਕ ਜਾਂਦੀਆਂ, ਬਚਤ ਰਹਿ ਜਾਂਦੀ ਹੈ ਮਾੜੀ ਮੋਟੀ।
ਬਹੁਤ ਮਾੜਾ ਕੰਮ ਹੋਇਆ ਰਿੱਕੀ।
ਵਾਹਿਗੁਰੂ।
ਹੋਰ ਯਾਰ ਬਾਬਾ, ਮੈਨੂੰ ਰਾਤ ਬਾਹਲਾ ਫੀਲ ਹੋਇਆ। ਕੁਛ ਨਹੀਂ ਜ਼ਿੰਦਗੀ 'ਚ ਹਨਾ, ਵਿਚਾਰੇ ਕਮਾਈ ਖਾਤਰ ਕਿੱਥੋਂ ਆ ਕੇ ਰਹਿੰਦੇ ਨੇ ਏਡੀ ਦੂਰ ਹਨਾ, ਪਹਿਲਾਂ ਪ੍ਰਦੇਸ਼ 'ਚ ਆ ਕੇ ਰਹਿ ਰਹੇ ਆ।
ਯਾਰ ਉਹ ਜਵਾਕ ਦਾ ਕੀ ਬਣੂ, ਦੇਖੀ ਹਾਏ।
ਉਹ ਤਾਂ ਸਾਂਭ ਲੈਣਗੇ, ਚਾਚੇ ਤਾਏ ਹੋਣਗੇ ਕੋਈ ਉੱਧਰ ਯੂਪੀ ਬਿਹਾਰ 'ਚ, ਪਰ ਭਾਵੇਂ ਮਾਂ ਪਿਓ ਤੋਂ ਮਾਂ ਪਿਓ ਹੀ ਆ,
ਹੂੰ ਉਹੀ ਤਾਂ ਗੱਲ ਨਾ, ਜਿਹੜਾ ਮਾਂ-ਬਾਪ ਕਰ ਲੂ ਉਹ ਪਿਆਰ ਨਹੀਂ ਕੋਈ ਕਰ ਸਕਦਾ, ਚਾਹੇ ਕਿੰਨਾ ਹੀ ਕਰ ਲੇ, ਚਾਹੇ ਕਰ ਵੀ ਲਵੇ ਉਹਨਾਂ ਪਿਆਰ, ਕੋਈ ਕਰ ਵੀ ਲੈਂਦਾ ਸੌ ਚੋਂ ਇੱਕ ਬੰਦਾ, ਪਰ ਉਹ ਗੱਲ ਨਹੀਂ ਨਾ ਬਣਦੀ, ਗੱਲ ਨਹੀਂ ਬਣਦੀ ਉਹ।
ਉਹ ਪਿਆਰ ਨਹੀਂ ਕਰਦਾ ਕੋਈ ਜਿਹੜਾ ਮਾਂ ਪਿਓ ਕਰਦਾ ਪਤਰੇ ਯਾਰ।
ਲੋ ਬਈ ਗਾਇਜ਼, ਪਹੁੰਚ ਗਏ ਆਪਾਂ ਬੁਟੀਕ ਪਾ, ਬੁਟੀਕ ਪਾ ਪਹੁੰਚ ਗਏ ਆਪਾਂ ਬੁਟੀਕ ਪਾ। ਕੰਮ ਕਾਰ ਕਰਦੇ ਆ, ਪਹਿਲਾਂ ਚਾਹ ਪਿਆ ਦਿਓ ਯਾਰ, ਫਿਰ ਅਸੀਂ ਜਾਣਾ ਮੂਵੀ ਦੇਖਣ ਅੱਜ। ਹਾਂ ਨਾ ਨਾ ਨਾ, ਜੁਝਾਰ ਤਾਂ ਤੁਹਾਡੇ ਕੋਲ ਹੀ ਰਹੂ, ਜੁਝਾਰ ਨੂੰ ਮੂਵੀ ਨਹੀਂ ਦਿਖਾਉਂਦੇ ਆਪਾਂ, ਦੇਖਣ ਵੀ ਨਹੀਂ ਦਿੰਦਾ ਇਹ, ਸਹੀ ਗੱਲ ਆ। ਲਓ ਵੀ ਆਪਾਂ ਉਹਦੇ ਕੰਮ ਧੰਦੇ ਸਾਰੇ ਫਿਨਿਸ਼ ਕਰ ਲਏ, ਸਾਰਿਆਂ ਨੂੰ ਕੰਮ ਦੇ ਤੇ, ਠੀਕ ਹੈ, ਜਿਨ੍ਹਾਂ ਨੂੰ ਵੀ ਜਿਹੜਾ ਜਿਹੜਾ ਕੰਮ ਸੀਗਾ ਦੇਣਾ ਸੀਗਾ, ਠੀਕ ਹੈ, ਤੇ ਸਾਰਿਆਂ ਦਾ ਕੰਮ ਸਮਝਾ ਕੇ ਆਪਦਾ ਬੁਟੀਕ ਦਾ ਕੰਮ ਆਪਾਂ ਫਿਨਿਸ਼ ਕਰਕੇ ਹੁਣ ਆਪਾਂ ਚੱਲੇ ਆਂ ਮੂਵੀ ਦੇਖਣ ਸਰਵਾਲਾ ਜੀ।
ਹਾਂ, ਇਹ ਖਾ ਲਓ।
ਜੁੜੇ ਰਹੋ ਸਾਡੇ ਬਲੌਗ ਦੇ ਨਾਲ, ਤੁਹਾਨੂੰ ਦੱਸੀ ਜਾਵਾਂਗੇ ਵੀ ਸਰਵਾਲਾ ਜੀ ਕਿਵੇਂ ਆ, ਕਿੱਦਾਂ ਗੀ, ਟਿਕਟ ਤੇ ਪੈਸੇ ਲਾਉਣੇ ਆ ਜਾਂ ਨਹੀਂ ਲਾਉਣੇ, ਕਿਹਦੀ ਐਕਟਿੰਗ ਸਾਨੂੰ ਸਭ ਤੋਂ ਵੱਧ ਵਧੀਆ ਲੱਗੀ।
ਜੈਨੂਇਨ ਰਿਵਿਊ ਦੇਵਾਂਗੇ ਬ్రో।
ਜੈਨੂਨ ਰਿਵਿਊ ਹੁੰਦੇ ਆ ਸਾਡੇ, ਵੈਸੇ ਇੱਕ ਚੀਜ਼ ਦੱਸਾਂ ਤੁਹਾਨੂੰ, ਸਾਡੇ ਬਿਲਕੁਲ ਜੈਨੂਨ ਰਿਵਿਊ ਹੁੰਦੇ ਆ। ਆਪਣੇ ਰਿਵਿਊ ਜਦੋਂ ਆਪਾਂ ਦਿੰਦੇ ਹੁੰਦੇ ਆ, ਬਹੁਤ ਲੋਕ ਸਹਿਮਤ ਹੁੰਦੇ ਆ ਆਪਣੇ ਨਾਲ।
ਹਾਂ, ਯੈਸ।
ਤੇ ਆਪਾਂ ਚੱਲੇ ਆ ਹੁਣ ਜੀ ਸਿਨੇਮਾ, ਕਿਉਂਕਿ ਸਾਡੇ ਇਕਲੌਤਾ ਸਿਨੇਮਾ ਇੱਥੇ, ਇੱਕ ਜੀ ਸਿਨੇਮਾ, ਇੱਕ ਬੀ ਆਰ ਸੀ ਆ।
ਹਾਂ
ਬੀ ਆਰ ਸੀ ਦੀ ਜਿਹੜੀ ਹਾਲਤ ਆ ਬਹੁਤ ਮੰਦੀ ਹੋਈ ਪਈ ਆ, ਤੇ ਉਹ ਕੁਰਸੀਆਂ ਦੀਆਂ ਉਹਨਾਂ ਦੀਆਂ ਬੜੀਆਂ ਖਰਾਬ ਨੇ, ਚੱਲਦੀਆਂ ਹੀ ਨਹੀਂ ਹੈਗੀਆਂ।
ਹਾਂ
ਹਜੇ ਇਹਦੀ ਹਾਲਤ ਥੋੜੀ ਜਿਹੀ ਠੀਕ ਹੈ ਜੀ ਸਿਨੇਮਾ ਦੀ ਤਾਂ,
ਹਾਂ, ਪਾਈ ਜਾਂਦੇ ਆ। ਉਹਨਾਂ ਏਸੀ ਉਸੀ ਨਹੀਂ ਕੰਮ ਕਰਦਾ ਸਮਾਰ ਕੇ,
ਠੀਕ ਹੈ। ਉੱਥੇ ਜਾਂਦੇ ਨਹੀਂ, ਉੱਥੇ ਫੈਮਲੀਆਂ ਬਹੁਤ ਘੱਟ ਜਾਂਦੀਆਂ ਨੇ, ਇੱਥੇ ਫੈਮਲੀਜ਼ ਹੁੰਦੀਆਂ ਨੇ।
ਬਟ ਚੀਜ਼ ਵਧੀਆ ਬਣੀ ਸੀ ਉਹ।
ਅੱਛਾ,
ਪਤਾ ਨਹੀਂ ਕੀ ਚੱਕਰ ਪਿਆ, ਉਹਨੂੰ ਚਲਾਉਣਾ ਨਹੀਂ ਆਇਆ। ਵਧੀਆ ਸੀ ਮਾਲ ਵੀ, ਛੋਟਾ ਜਿਹਾ ਮਾਲ ਆ, ਸਕਰੀਨ ਵੀ ਵੱਡੀ ਸੀ, ਉਹਨਾਂ ਦਾ ਸਾਊਂਡ ਸਿਸਟਮ ਇਹਦੇ ਨਾਲੋਂ ਵਧੀਆ ਸੀ।
ਕਈ ਵਾਰ ਕਿ ਕੋਈ ਚੀਜ਼ ਮੈਨੇਜ ਕਰਨੀ ਵੀ ਨਹੀਂ ਹੈ। ਓਕੇ
ਜਦੋਂ ਅਸੀਂ ਪਹਿਲੇ ਆ ਨਿੱਕਾ ਜੈਲਦਾਰ ਦੇਖ ਕੇ ਆਏ ਸੀ ਉੱਥੇ।
ਠੀਕ ਹੈ, ਚਲੋ ਆਪਾਂ ਹੁਣ ਇੱਥੇ ਹੀ ਜਾਂਦੇ ਹੁੰਦੇ ਆ ਕਿਉਂਕਿ ਆਪਾਂ ਨੂੰ ਇਹ ਨੇੜੇ ਵੀ ਆ। ਇੱਕ ਵਾਰੀ ਅਸੀਂ ਉੱਥੇ ਗਏ ਸੀ, ਸਾਨੂੰ ਵਧੀਆ ਨਹੀਂ ਲੱਗਿਆ, ਸੋ ਆਪਾਂ ਹੁਣ ਇੱਥੇ ਜੀ ਸਿਨੇਮਾ 'ਚ ਹੀ ਜਾਂਦੇ ਹੁੰਦੇ ਆ ਬਾਈ। ਤੇ ਬਾਕੀ ਪ੍ਰਮਾਤਮਾ ਖੈਰ ਸੁੱਖ ਰੱਖੇ, ਸਾਡੇ ਆ ਰਿਹਾ ਪੀਵੀਆਰ।
ਯਾਰ
ਯੈਸ, ਜਿਉਂਦਾ ਵਸਦਾ ਰਹੇ ਲੱਖੀ ਜੈਲਦਾਰ, ਜਿਹਨੇ ਚੰਡੀਗੜ੍ਹ ਜਾਣ ਦਾ ਖਰਚਾ ਬਚਾਤਾ।
ਹੋਰ ਨਹੀਂ ਤੁਰੇ ਫਿਰਦੇ ਮੈਂ।
ਨਹੀਂ, ਜਿੰਨਾ ਅਸੀਂ ਤੇਲ ਤੇ ਫੂਕ ਦਿੰਦੇ ਸੀਗੇ, ਉਹਨੇ 'ਚ ਅਸੀਂ ਇੱਥੇ ਇੰਜੋਏ ਕਰ ਲੈਂਦੇ ਆ, ਹਨਾ। ਚਲੋ ਬਾਈ, ਮਿਲਦੇ ਆਂ ਤੁਹਾਨੂੰ ਮੂਵੀ 'ਚ ਜਾ ਕੇ, ਟਿਕਟਾਂ ਲੈ ਲਈਏ ਜਾ ਕੇ ਪਹਿਲਾਂ। ਪਹੁੰਚ ਗਏ ਆਪਾਂ ਜੀ cinema.
Cinema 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 cinema.
ਓ ਮਾਈ ਗੋਡ, ਸਰਵਾਲਾ ਜੀ ਸਰਵਾਲਾ ਜੀ ਦੇਖਣ ਆ ਗਿਆ ਬਾਈ ਆਪਾਂ। ਗੱਡੀਆਂ ਤਾਂ ਬਹੁਤ ਖੜੀਆਂ ਰਿੱਕੀ, ਇਕੱਠ ਬਹੁਤ ਹੋਊਗਾ ਸ਼ੋਅ 'ਚ। ਪਹਿਲੇ ਸ਼ੋਅ 'ਚ ਵੀ ਪੂਰਾ ਹੋਣਾ ਐ ਨਹੀਂ ਪਤਾ ਰਿੱਕੀ ਪਹਿਲੇ ਸ਼ੋਅ ਵਾਲੇ ਬੰਦੇ ਹੋਣਾ ਜੇ ਖਤਮ ਨਹੀਂ ਹੋਇਆ।
ਬਹੁਤ ਦੱਬ ਕੇ ਕਰੀ ਇਹਨਾਂ ਨੇ।
ਪ੍ਰਮੋਸ਼ਨ ਬਾਲੀ ਘੈਂਟ ਕੀਤੀ, ਸਾਨੂੰ ਪ੍ਰਮੋਸ਼ਨ ਦਾ ਤਰੀਕਾ ਬਹੁਤ ਵਧੀਆ ਲੱਗਿਆ ਬਾਈਆਂ ਦਾ, ਨਾਲੇ ਸਾਰੇ ਖੁਸ਼ ਕਰਤੇ ਤੇ ਨਾਲੇ ਪ੍ਰਮੋਸ਼ਨ ਪੂਰੀ ਘੈਂਟ ਕੀਤੀ ਹੈ। ਚਲੋ ਜਾਣੇ ਆਪਾਂ ਉੱਥੋਂ, ਪਹਿਲਾਂ ਟਿਕਟਾਂ ਲੈ ਲਈਏ, ਕਿਤੇ ਸੀਟ ਹੀ ਨਾ ਮਿਲੇ।
ਅਸੀਂ ਚੱਕਾ।
ਲਓ ਬਈ, ਆਪਾਂ ਪਹੁੰਚ ਗਏ ਸੀਗੇ ਜ਼ੀ ਸਿਨੇਮਾ ਦੇ ਅੰਦਰ, ਠੀਕ ਆ। ਇਕੱਠ ਤੁਸੀਂ ਦੇਖ ਸਕਦੇ ਹੋ, ਅੱਜ ਇਕੱਠ ਬਹੁਤ ਜ਼ਿਆਦਾ ਸੀਗਾ। ਫਿਰ ਅਸੀਂ ਆਪਦੀ ਆਡੀ ਦੇ ਅੰਦਰ ਪਹੁੰਚ ਗਏ ਜਿੱਥੇ ਅਸੀਂ ਮੂਵੀ ਲੱਗੀ ਸੀ ਸਾਡੀ। ਫਿਰ ਅਸੀਂ ਆਪਦੀਆਂ ਸੀਟਸ 'ਤੇ ਬੈਠ ਚੁੱਕੇ ਸੀਗੇ, ਠੀਕ ਹੈ। ਮੂਵੀ ਹਲੇ ਸ਼ੁਰੂ ਨਹੀਂ ਹੋਈ ਸੀ। Then ਇਸ ਤੋਂ ਬਾਅਦ ਮੂਵੀ ਆਪਣੀ, ਠੀਕ ਹੈ, ਸਟਾਰਟ ਹੋ ਗਈ। ਬਟ ਮੂਵੀ ਸਟਾਰਟ ਹੋਣ ਤੋਂ ਪਹਿਲਾਂ ਆਪਣਾ ਜਿਹੜਾ ਹੈਗਾ ਰਾਸ਼ਟਰੀ ਗਾਨ ਚੱਲਿਆ ਸੀਗਾ। ਇੱਥੇ ਸਾਰੇ ਜਣੇ ਆਪਾਂ ਖੜ੍ਹੇ ਹੋ ਕੇ, ਠੀਕ ਹੈ, ਰਾਸ਼ਟਰੀ ਗਾਨ ਗਾਇਆ। ਫਿਰ ਇਸ ਤੋਂ ਬਾਅਦ ਮੂਵੀ ਦੀ ਸਟਾਰਟਿੰਗ ਸੀ ਜਿਹੜੀ ਇੰਨੀ ਕੁ ਜ਼ਿਆਦਾ ਘੈਂਟ ਸੀਗੀ, ਤਾਂ ਤੁਸੀਂ ਸੋਚੋ ਵੀ ਐਂਡ ਕਿੰਨਾ ਘੈਂਟ ਹੋਊਗਾ। ਬਹੁਤ ਫਨੀ ਵੀਡੀਓ, ਬਹੁਤ ਜ਼ਿਆਦਾ ਸੋਹਣੀ, ਮੈਨੂੰ ਬਹੁਤ ਹਾਸਾ ਆਇਆ ਅਤੇ ਤੁਹਾਨੂੰ ਵੀ ਬਹੁਤ ਹਾਸਾ ਆਊਗਾ ਜਦੋਂ ਤੁਸੀਂ ਦੇਖਣ ਜਾਓਗੇ। ਤਾਂ ਜਲਦੀ ਜਲਦੀ ਆਪਦੀਆਂ ਟਿਕਟਾਂ ਬੁੱਕ ਕਰਵਾ ਕੇ ਤੁਸੀਂ ਮੂਵੀ ਦੇਖ ਕੇ ਆਓ, ਬਹੁਤ ਇੰਜੋਏ ਕਰੋਗੇ।
ਲਓ ਬਈ, ਮੂਵੀ ਆਪਾਂ ਦੇਖਿਆ ਇਹ ਮੂਵੀ ਵਧੀਆ ਸੀ, ਕਿਉਂਕਿ ਮੂਵੀਆਂ ਇਦਾਂ ਦੀਆਂ ਹੋਣੀਆਂ ਚਾਹੀਦੀਆਂ, ਐਂਟਰਟੇਨਮੈਂਟ ਵਾਲੀ ਸੀਗੀ, ਪੂਰੀ ਹਾਸੀ ਮਜ਼ਾਕ ਵਾਲੀ ਸੀ, ਬੋਰਿੰਗ ਵੀ ਨਹੀਂ ਸੀਗੀ, ਠੀਕ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਬਾਕੀ ਸਾਰਿਆਂ ਦੀ ਐਕਟਿੰਗ ਬਾ ਕਮਾਲ ਸੀਗੀ, ਠੀਕ ਹੈ। ਸਾਰੇ ਜਿੰਨੇ ਵੀ ਇਹਦੇ ਵਿੱਚ ਆਰਟਿਸਟ ਸੀ, ਸਾਰਿਆਂ ਦੀ ਐਕਟਿੰਗ ਬਹੁਤ ਵਧੀਆ ਸੀਗੀ ਤੇ ਪੈਸਾ ਤੁਹਾਡਾ ਵੀ ਲਾਇਆ ਹੋਇਆ ਵੇਸਟ ਨਹੀਂ ਜਾਊਗਾ। ਵਧੀਆ ਮੂਵੀ ਆ, ਜ਼ਰੂਰ ਦੇਖਿਓ, ਠੀਕ ਹੈ।
ਠੀਕ ਆ।
ਐਂਟਰਟੇਨਮੈਂਟ ਪੂਰਾ ਗਾ, ਜਿਹਨੇ ਵੀ ਦੇਖਣੀ ਹੈ ਦੇਖ ਸਕਦੇ ਹੋ। ਆਪਾਂ ਦੇਖਿਆ ਏ ਤੇ ਹੁਣ ਆਪਾਂ ਚੱਲੇ ਆ ਬੁਟੀਕ ਵੱਲ। ਜੁਝਾਰ, ਹੈਲੋ ਭੋਲੂ ਆ ਗਿਆ ਵਾਪਸ, ਮੰਮਾ ਆ ਗਏ ਵਾਪਸ ਜੁਝਾਰ ਦੇ। ਜੁਝਾਰ ਦੇਖੋ ਬਾਈ, ਮੈਨੂੰ ਦੇਖ ਕੇ ਖੁਸ਼ ਹੋ ਜਾਂਦਾ। ਉਹ ਨੱਚਦੀਆਂ ਭਾਈ, ਮੰਮਾ ਦੀ ਨੱਚੂਗੀ। ਓਏ ਹੋਏ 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 ਹੋਏ, ਬੱਲੇ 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 ਬੱਲੇ। ਲਓ ਵੀ, ਕਣੀਆਂ ਪਈ ਜਾਂਦੀਆਂ ਨੇ ਮਾੜੀਆਂ ਮਾੜੀਆਂ, ਤੁਪਕੇ ਤੁਪਕੇ ਜੇ, ਤੇ ਮੇਰਾ ਤਾਂ ਸਿਰ ਦੁਖਣ ਲੱਗ ਗਿਆ। ਮੂਵੀ ਕਾਦੀ ਦੇਖ ਆਈ, ਐਂ ਹੁੰਦਾ ਮੇਰੇ ਨਾਲ, ਮੇਰਾ ਸਿਰ ਦੁਖਣ ਲੱਗ ਜਾਂਦਾ ਜੇ ਮੈਂ ਮੂਵੀ ਦੇਖਿਆ। ਏਸੀ ਵਾਲਾ ਤੇਜ਼ ਚੱਲਦਾ ਹੁੰਦਾ ਨਾ ਉੱਥੇ। ਤੇ ਹੁਣ ਆਪਾਂ ਜਾਂਦੇ ਆ ਤੇ ਆਪਣਾ ਬਾਜ਼ਾਰ ਦਾ ਕੰਮ ਕਰਕੇ ਆਉਣਾ। ਨਹੀਂ ਮੈਂ ਸਕੂਟੀ ਤੇ ਵਗ ਜਾਂਦੀ, ਕਣੀਆਂ ਆਈ ਜਾਂਦੀਆਂ ਨੇ, ਤਾਂ ਆਪਾਂ ਰਿੱਕੀ ਨਾਲ ਜਾਵਾਂਗੇ। ਚਲੋ ਜੀ। ਲਓ ਬਈ, ਸੁੱਤੇ ਪਏ ਜੱਟ ਨੂੰ ਉਠਾ ਲਿਆ ਹੈਨਾ।
ਉਹ ਕਿੱਥੇ ਸੁੱਤਾ ਸੀ, ਨੀਂਦ ਆਉਣ ਲੱਗੀ ਬਸ।
ਚਲੋ ਕੋਈ ਗੱਲ ਨਹੀਂ, ਫਿਰ ਕੀ ਆ, ਚਲੋ ਚੱਲੀਏ ਆਪਾਂ, ਚਲੋ। ਤੇ ਬਾਕੀ ਮੇਰਾ ਨਵਾਂ ਸੂਟ ਵੀ ਰੈਡੀ ਹੋ ਗਿਆ ਤੇ ਉਹਦਾ ਵੀ ਸ਼ੂਟ ਕਰਨਾ। ਤੇ ਰਹੀ ਗੱਲ ਫੋਟੋ ਵੀਡੀਓਜ਼ ਮੇਰੀਆਂ ਰਿੱਕੀ ਹੀ ਬਣਾਉਂਦਾ, ਕਿਉਂਕਿ ਇਹ ਹੀ ਬਣਾਉਣਗੇ ਮੇਰੀਆਂ ਫੋਟੋ ਵੀਡੀਓਜ਼, ਕਿ ਨਹੀਂ ਰਿੱਕੀ? ਹੁਣ ਮੈਂ ਕਿਸੇ ਹੋਰ ਨੂੰ ਤਾਂ ਫੜ ਕੇ ਨਹੀਂ ਲਿਆਉਂਗੀ ਵੀ ਮੇਰੀਆਂ ਫੋਟੋ ਵੀਡੀਓਜ਼ ਬਣਾ ਦਿਓ, ਹਨਾ, ਮੇਰੀਆਂ ਫੋਟੋਆਂ ਕਲਿੱਕ ਕਰ ਦਿਓ। ਮਹੀਨੇ ਦੇ ਵਿੱਚ ਅਸੀਂ ਦੋ ਸ਼ੂਟ ਕਰਨੇ ਹੁੰਦੇ ਆ, ਦੋ ਫੋਟੋ ਵੀਡੀਓਜ਼, ਤੇ ਵੀਡੀਓ ਬਣਾਉਣ ਤੇ ਸਾਰਾ ਅੱਧਾ ਘੰਟਾ ਨਹੀਂ ਲੱਗਦਾ। ਤਾਂ ਦਿਨ ਵਿੱਚ ਦੀ ਬੰਦਾ ਚਾਹੇ ਕੰਮ ਕਰਦਾ ਹੋਵੇ, ਅੱਧਾ ਘੰਟਾ ਤਾਂ ਕੱਢ ਸਕਦਾ। ਉਹਦਾ ਮਤਲਬ ਇਹ ਨਹੀਂ ਵੀ ਬੰਦਾ ਵਿਹਲਾ ਗਾ।
ਹੂੰ।
ਠੀਕ ਹੈ ਜੀ।
ਕਿਹਨੂੰ ਦੱਸ ਰਹੀ ਤੂੰ ਇਹ?
ਬਸ ਮੈਂ ਦੱਸ ਰਹੀ ਹਾਂ ਕਿਸੇ ਨੂੰ।
ਕੀ ਦੱਸਣ ਦੀ ਲੋੜ ਕੀ ਹੈ ਕਿਸੇ ਨੂੰ ਦੱਸਣ ਦੀ?
ਚਲ ਚੰਗਾ, ਓਕੇ, ਠੀਕ ਆ, ਚੰਗਾ,
ਚਾਹੇ ਮੈਂ ਵਿਹਲਾ ਰਹਾਂ ਜਾਵਾਂ, ਕਿਸੇ ਨੂੰ ਕੀ ਟੈਨਸ਼ਨ। ਔਰ ਪਹਿਲੀ ਗੱਲ ਤਾਂ ਦੱਸੋ ਹੀ ਨਾ ਕਿਸੇ ਨੂੰ ਵੀ ਮੈਂ ਵਿਹਲਾ ਜਾਂ ਮੈਂ ਕੀ ਕਰਦਾ ਜਾਂ ਕੀ ਮੈਂ ਨਹੀਂ ਕਰਦਾ।
ਬਸ ਠੀਕ ਆ,
ਲੋਕਾਂ ਨੂੰ ਕਾਹਦੀ ਟੈਨਸ਼ਨ ਆ? ਹਾਂ,
ਠੀਕ ਆ।
ਲੋਕਾਂ ਨੂੰ ਤਾਂ ਕੋਈ ਟੈਨਸ਼ਨ ਨਹੀਂ, ਇਹਨਾਂ ਨੂੰ ਤੁਸੀਂ ਆਪ ਦਾ ਦੇਖ ਲਓ ਬਸ। ਹਾਂ, ਸਾਡਾ ਤਾਂ ਵਧੀਆ ਸਰੀ ਜਾਂਦਾ।
ਆਪਦਾ ਕੰਮ ਦੇਖ ਲਓ। ਆਹੋ, ਸਾਡਾ ਆਪਦਾ ਵਧੀਆ ਸਰੀ ਜਾਂਦਾ, ਸਹੀ ਗੱਲ ਆ।
ਹਾਂ, ਜਿਹੜੀ ਗੱਲ ਆ, ਜਿਹੜਾ ਕੰਮ ਕਰਦੇ ਆ, ਜਿੰਨਾ ਕਰਦੇ ਆ, ਵਿਹਲੇ ਰਹਿਣੇ ਆ ਚਾਹੇ, ਬਸ ਵਧੀਆ ਸਰੀ ਜਾਂਦਾ ਸਾਡਾ ਬਸ।
ਅੱਜ ਤੋਂ ਬਾਅਦ ਰਿੱਕੀ, ਹਾਂ ਮੈਂ ਕਹਿਣਾ ਹੀ ਨਹੀਂ, ਬਸ
ਤੁਸੀਂ ਵੀ ਸਾਰ ਲਓ।
ਘਰਦਿਆਂ ਤੋਂ ਨਹੀਂ ਮੰਗਦੇ, ਘਰ ਦੇ ਸੌਖੇ ਨੇ, ਵਧੀਆ ਰਾਜੀ ਆ।
ਹਾਂ
ਮਤਲਬ ਪ੍ਰਮਾਤਮਾ ਨੇ ਜਿੰਨੇ ਜੋਗੇ ਕਰਤਾ, ਇੰਨਾ ਸੋਚਿਆ ਨਹੀਂ ਸੀ ਕਦੇ।
ਹਾਂ, ਰੋਣਾ ਵੀ ਨਹੀਂ ਚਾਹੀਦਾ ਬਿਨਾਂ ਗੱਲ ਤੋਂ ਵੀ ਹੋਰ ਦੇ ਦੇ, ਹੋਰ ਦੇ ਦੇ।
ਹਾਂ, ਹੋਰ ਦੇ ਦੇ, ਹੋਰ ਦੇ ਦੇ, ਜਿੰਨਾ ਬਸ ਮਿਹਨਤ ਕਰੋ।
ਆਪਦਾ ਕੰਮ ਕਰੋ। ਨਾਲੇ ਤਾਂ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਤੁਹਾਨੂੰ ਵੀ ਰਾਏ ਦਿੰਦੇ ਹਾਂ, ਤੁਸੀਂ ਜਿਹੜਾ ਵੀ ਕੰਮ ਕਰਦੇ ਹੋ ਕਿਸੇ ਨੂੰ ਨਾ ਦੱਸੋ ਵੀ ਅਸੀਂ ਆਹ ਕਰਦੇ ਹਾਂ।
ਠੀਕ ਆ।
ਜੇ ਕੋਈ ਕਹਿੰਦਾ ਨਾ ਤੁਸੀਂ ਵਿਹਲੇ ਹੋ, ਕਹਿੰਦੇ ਹਾਂਜੀ ਵਿਹਲੇ ਆ। ਵਿਹਲੇ ਨੂੰ ਇੰਨਾ ਪੈਸਾ ਆ ਜਾਂਦਾ, ਹੋਰ ਕੀ ਚਾਹੀਦਾ? ਐਦੂ ਵਧੀਆ ਜ਼ਿੰਦਗੀ ਹੋਊ ਕਿਸੇ ਦੀ? ਹੋ ਹੈ ਬਸ
ਨਾ ਨਾ, ਇਹ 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 ਹੋ ਗਿਆ ਸੀ ਕੰਮ।
ਤਾਂ ਹੀ ਤਾਂ ਲੋਕ ਕਮੈਂਟ ਕਰਦੇ ਆ, ਕਿਉਂਕਿ ਜ਼ਿੰਦਗੀ ਚਾਹੀਦੀ ਹੈ ਲੋਕਾਂ ਨੂੰ ਇਹੋ ਜਿਹੀ ਵੀ ਵਿਹਲੇ ਰਹੀਏ ਤੇ ਪੈਸਾ ਆਵੇ।
ਹਾਂ, ਤੇ ਪੈਸਾ ਆਵੇ। ਠੀਕ ਹੈ, ਠੀਕ ਹੈ। ਚਲੋ ਬਈ ਜਾਣੇ ਆ, ਬਾਰਿਸ਼ ਹੋਈ ਜਾਂਦੀ ਆ, ਕੰਮ ਕਰਕੇ ਆਉਣੇ ਆ। ਲੋ ਬਈ ਸ਼ੁਰੂਆਤ ਹੋ ਗਈ, ਤੇਜ਼ਾਬ ਬਣ ਗਿਆ, ਤੇਜ਼ਾਬੋ ਤੇਜ਼ਾਬੀ ਹੋਏ ਪਏ ਆ।
ਖਾਧਾ ਕੀ ਸੀ?
ਅੱਜ ਮੈਂ ਰੋਟੀ ਨਹੀਂ ਖਾਧੀ ਸਵੇਰੇ,
ਓਏ ਹੋਏ,
ਚੱਕਰ ਇਹ ਪੈ ਗਿਆ। ਹੁਣ ਆ ਗੋਲੀਆਂ ਲੈ ਕੇ ਸੈੱਟ ਹੋਊਂਗੀ, ਫਿਰ ਸਹੀ ਹੋਊਗਾ। ਗੋਲੀਆਂ ਲੈਣੇ ਆ, ਪਾਣੀ ਹੈ ਨਹੀਂ ਗੱਡੀ 'ਚ, ਪਹਿਲਾਂ ਪਾਣੀ ਲਵਾਂਗੇ। ਲਓ ਵੀ ਇੱਧਰ ਅੱਠ ਸੂਟਾਂ ਦੀ ਕਰਤੀ ਪੈਕਿੰਗ ਅੱਜ ਮਸ਼ੀਨ ਵਰਕ ਵਾਲੇ। ਇਹ ਤਾਂ ਚੱਲਿਆ ਡਿਸਪੈਚ। ਆਪਾਂ ਵੀ ਚੱਲੀਏ, ਜੁਝਾਰ ਰੋਈ ਜਾਂਦਾ, ਉਹਨੂੰ ਆਊਟਲੈਟ ਘੁਮਾ ਲੈਂਦੇ ਆ, ਉੱਥੇ ਅੱਧਾ ਘੰਟਾ ਖੇਡ ਲੂਗਾ।
ਓਏ ਚੱਲ ਉੱਥੇ ਦੇਖ ਲਾਂ ਛੱਡ ਕੇ।
ਇਹ ਤੋਂ ਬਾਅਦ ਫਿਰ ਹੋਰ ਕੀ ਹੈ, ਰਾਤ ਨੂੰ ਜਲਦੀ ਸੌਂ ਜੂਗਾ। ਲਓ ਵੀ ਆਪਾਂ ਪਹੁੰਚ ਗਏ ਸੀਗੇ ਆਊਟਲੈਟ। ਜੁਝਾਰ ਸਿੰਘ ਬਹੁਤ ਖੁਸ਼ ਹੋ ਰਿਹਾ ਦੇਖ ਕੇ ਪਾਣੀ ਨੂੰ, ਸਾਹਮਣੇ ਪਾਣੀ ਚੱਲ ਰਿਹਾ, ਇੱਧਰ ਟਰੈਕਟਰ ਆ, ਟਰੈਕਟਰ ਦੇਖ ਕੇ ਵੀ ਇਹ ਬਹੁਤ ਖੁਸ਼ ਹੁੰਦਾ, ਪਾਣੀ ਦੇਖ ਕੇ ਤਾਂ ਇਹ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ। ਤੇ ਅੱਜ ਮਾਹੌਲ ਕੁਛ ਬਹੁਤ ਵਧੀਆ ਗਾ। ਉਧਰ ਰਿੱਕੀ ਆ ਰਹੇ ਨੇ। ਮੈਂ ਸੋਚ ਰਹੀ ਹਾਂ ਮੈਂ ਵਾਕ ਵਾਲਿਆਂ ਦੇ ਜਾ ਆਵਾਂ, ਕਿਉਂਕਿ ਵੈਸੇ ਤਾਂ ਇਹ ਲੈ ਕੇ ਨਹੀਂ ਜਾਂਦੇ, ਸ਼ਾਇਦ ਅੱਜ ਆਏ ਆ ਅੱਜ ਲੈ ਜਾਣ। ਬਾਕੀ ਜੁਝਾਰ ਕੋਲੇ ਵੀ ਖੜਨਾ ਪਊਗਾ ਕਿਉਂਕਿ ਇਹ ਇੰਜੋਏ ਕਰ ਰਿਹਾ, ਰੋ ਵਾਲਾ ਰਿਹਾ ਸੀ, ਫਿਰ ਮੈਂ ਆਊਟਿੰਗ ਵਾਸਤੇ ਇਹਨੂੰ ਬਾਹਰ ਲਿਆਈ ਤਾਂ ਕਰਕੇ। ਪੂਰਾ ਖੁਸ਼ ਆ ਪੂਰਾ। ਦੇਖੋ ਲੋ ਬਈ ਇੱਥੇ ਮਾਹੌਲ ਆ ਜਿਹੜਾ ਉਹ ਬਹੁਤ ਘੈਂਟ ਆ ਤੇ ਵਿਊ ਤਾਂ ਆਲਮੋਸਟ ਪੂਰਾ ਘੈਂਟ ਹੁੰਦਾ ਸੀ। ਚਾਏ ਚੂਰੀ ਵਾਲਿਆਂ ਦੇ ਚਾਹ ਆਰਡਰ ਕਰਨ ਗਏ ਸੀ ਰਿੱਕੀ, ਉਹ ਆ ਗਏ ਆਰਡਰ ਕਰਕੇ। ਸਾਨੂੰ ਐ ਨਾਲੇ ਅਸੀਂ ਚਾਹ ਪੀ ਲਾਂਗੇ, ਨਾਲੇ ਜੁਝਾਰ ਖੇਡ ਲੂਗਾ। ਇਹ ਇੱਥੇ ਇਹਨੂੰ ਦੇਖ ਕੇ, ਡੌਗੀ ਨੂੰ ਦੇਖ ਕੇ ਖੁਸ਼ ਹੋਈ ਜਾਂਦਾ ਗਾ। ਐਨੇ 'ਚ ਸਾਡਾ ਟਾਈਮ ਪਾਸ ਆ ਜਿਹੜਾ ਇੱਥੇ ਵਧੀਆ ਹੋ ਜਾਣਾ। ਲੋ ਵੀ ਚਾਹ ਆ ਗਈ ਆਪਣੀ। ਆਪਾਂ ਚਾਏ ਚੂਰੀ ਵਾਲਿਆਂ ਤੋਂ ਮੰਗਵਾਈ ਆ ਚਾਹ। ਚਾਹ ਇਹਨਾਂ ਦੀ ਮੈਨੂੰ ਬਹੁਤ ਸਵਾਦ ਲੱਗੀ, ਵਧੀਆ ਹੁੰਦੀ ਆ। ਇੱਧਰ ਜੁਝਾਰ ਆਪਦਾ ਇੰਜੋਏ ਕਰ ਰਿਹਾ। ਉਹ ਉੱਧਰ ਰਿੱਕੀ ਬੈਠੇ ਨੇ। ਚੀਅਰਸ।
ਘਰ ਨਾ ਪੂਰਾ ਖੁਸ਼ ਹੋਈ ਜਾਂਦਾਗਾ ਬਈ ਇਹਨੂੰ ਊਠ ਨੂੰ ਦੇਖ ਕੇ ਪੂਰਾ, ਵੀ ਇਹ ਕਹਿੰਦਾ ਵੀ ਮੈਂ ਬੈਠਣਾ ਗਾ ਇੱਥੇ। ਦੇਖਦੇ ਆ, ਚਲੋ ਚਲੀਏ ਜੁਝਾਰ, ਆ ਜਾਓ। ਅੱਛਾ, ਐਂ ਬੈਠਦੇ ਆ। ਜਾ ਜੁਝਾਰ ਜਾ। ਤੇ ਹੋ ਗਿਆ, ਉਹ ਤਾਂ ਹੋ ਗਿਆ ਜੁਝਾਰ। ਜੁਝਾਰ ਤੇ ਜੁਝਾਰ ਦੇ ਪਾਪਾ ਵੀ ਗਏ। ਜੁਝਾਰ ਮੌਜ ਨਾਲ ਬੈਠਾਗਾ, ਮੌਜ ਨਾਲ। ਬਾਏ। ਹੈਲੋ ਬਈ ਗਾਇਸ, ਜੁਝਾਰ ਤੇ ਰਿੱਕੀ ਸਰ ਆ ਗਏ ਨੇ ਊਠ ਦੀ ਸਵਾਰੀ ਕਰਕੇ। ਕਿਵੇਂ ਦਾ ਲੱਗਿਆ?
ਵਧੀਆ ਸੀ।
ਅੱਡਾ ਉੱਚੀ ਬੈਠ ਕੇ ਵਧੀਆ ਲੱਗਿਆ?
ਬੈਲੈਂਸ ਜਿਹਾ ਬਣਾਉਣਾ ਪੈਂਦਾ।
ਹਾਂ, ਪਰ ਬਈ ਜੁਝਾਰ ਸਿੰਘ ਰੋਣ ਲੱਗ ਗਏ ਜਦੋਂ ਉਤਰ ਗਏ ਵਿਚਾਰੇ। ਪਤਾ ਕੀ ਆ, ਇੱਧਰ ਦੀ ਸਫਰ ਰੋਂਗ ਆ ਨਾ। ਇਹ ਪਤਾ ਕੀ ਆ, ਇਹਨੂੰ ਐ ਹੋ ਗਿਆ ਵੀ ਮੈਨੂੰ ਤਾਰੋ ਨਾ, ਹਨਾ, ਕਿਉਂਕਿ ਇਹਨੂੰ ਤਾਂ ਉੱਚਾ ਬੈਠ ਕੇ ਨੀਚੇ ਲੱਗਦਾ ਸਾਰਾ ਕੁਝ ਵਧੀਆ, ਤਾਈਓ ਇਹ ਰੋਣ ਲੱਗ ਗਿਆ।
ਹੂੰ ਹੂੰ
ਚਲੋ ਹੁਣ ਆਪਾਂ ਇਹਨੂੰ ਗੇਮ ਜ਼ੋਨ 'ਚ ਲੈ ਕੇ ਜਾਂਦੇ ਆ, ਕਿਉਂਕਿ ਰਿੱਕੀ ਦੇ ਦੋਸਤ ਮਿਲੇ ਸੀ, ਉਹ ਕਹਿੰਦੇ ਵੀ ਬੋਲਾਂ 'ਚ ਖੇਡ ਕੇ ਸਾਡਾ ਬੱਚਾ ਬਹੁਤ ਖੁਸ਼ ਹੋਇਆ।
ਹਾਂ
ਫਿਰ ਅਸੀਂ ਕਿਹਾ ਜੁਝਾਰ ਨੂੰ ਵੀ ਲੈ, ਕਿਉਂਕਿ ਅੱਜ ਜੁਝਾਰ ਦਾ ਦਿਨ ਆ, ਅੱਜ ਜੁਝਾਰ ਦਾ ਦਿਨ ਹੈਗਾ, ਤਾਈਓ ਆਪਾਂ ਜੁਝਾਰ ਸਿੰਘ ਨੂੰ ਲੈ ਕੇ ਚੱਲਦੇ ਹਾਂ ਗੇਮ ਜ਼ੋਨ ਦੇ ਵਿੱਚ।
ਹੂੰ।
ਹੁਣ ਉਧਰ ਸਮੈਸ਼ ਕਰਨੀ ਹੈ ਨਾ। ਲਓ ਬਈ, ਸਮੈਸ਼ ਆਉਣ ਪਹੁੰਚ ਗਏ ਆਪਾਂ।
ਪਿੱਛੇ ਵੀ ਦੇਖ ਮੋਟੀ ਉਧਰ, ਉਹ ਪਿੱਛੇ ਦੇਖ।
ਹੈਂ? ਹਾਂ। ਲਓ ਬਈ, ਹੁਣ ਅਸੀਂ ਪਹੁੰਚ ਗਏ, ਮੈਂ ਤੇ ਜੁਝਾਰ ਜਾਂਦੇ ਆ ਗੇਮ ਜ਼ੋਨ ਦੇ ਵਿੱਚ। ਇੱਧਰ ਹੀ ਆ ਜਾਓ ਜੁਝਾਰ। ਆ ਜਾਓ, ਉਰੇ ਆ ਜਾਓ। ਓਏ ਓਏ ਓਏ। ਹੂੰ।
ਕਿੰਨੇ ਕਰਿਓ?
ਸਰ, ਪਹਿਲਾਂ ਇਹ ਬਣਾ ਲਓ।
ਆਜੋ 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 ਆਜੋ। ਹੁਣ ਆਪਾਂ ਚੱਲੀਏ। ਆਜੋ। ਹਾਂਜੀ, ਅਰੇ ਕਿ ਪਾਪਾ ਕਿੱਥੇ? ਪਾਪਾ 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 ਪਾਪਾ। ਚਲੋ ਚੱਲੀਏ ਘਰੇ। ਲਓ ਬਈ ਗਾਈਜ਼, ਆਪਾਂ ਪਹੁੰਚ ਗਏ ਸੀਗੇ ਘਰ ਤੇ ਰੋਟੀ ਪਾਣੀ ਆਪਾਂ ਛਕ ਲਿਆ, ਠੀਕ ਹੈ, ਤੇ ਜੁਝਾਰ ਵੀ ਬਹੁਤ ਖੇਡ ਲਿਆ ਤੇ ਹੁਣ ਜੁਝਾਰ ਦਾ ਟਾਈਮ ਹੋ ਗਿਆ ਨੀਨੀ ਕਰਨ ਦਾ, ਹੈ ਨਾ? ਇਹਨੂੰ ਸਵਾ ਦਈਏ ਤੇ ਫਿਰ ਆਪਾਂ ਵੀ ਸੌਂਦੇ ਆ ਤੇ ਮਿਲਦੇ ਹਾਂ ਆਪਾਂ ਕੱਲ ਨੂੰ ਨੈਕਸਟ ਬਲੌਗ ਦੇ ਵਿੱਚ। ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਠੀਕ ਹੈ? ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਕੱਲ ਨੂੰ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। ਬਾਏ ਬਾਏ ਸਾਰਿਆਂ ਨੂੰ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ।